Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਲੋਹੜੀ ਲੋਹੜੀ ਦਾ ਤਿਉਹਾਰ ਜਿਹੜਾ ਏ ਉਹ ਖੁਸ਼ੀਆਂ ਦੇ ਚਾਵਾਂ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਏ। ਇਸ ਸਾਲ ਵੀ ਜਿਹੜੀਆਂ ਤਿਆਰੀਆਂ ਹੋ ਚੁੱਕੀਆਂ ਨੇ ਸ਼ੁਰੂ, ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾਵਾਂਗੇ। ਦੇਖੋ, ਪਤੰਗਾਂ ਹੀ ਪਤੰਗਾਂ ਤੁਹਾਨੂੰ ਦਿਖਣਗੀਆਂ। ਬਟਾਲਾ ਸ਼ਹਿਰ ਦੀਆਂ ਤਸਵੀਰਾਂ ਨੇ ਕਿ ਜਿੱਥੇ ਲੋਕ ਜਿਹੜੇ ਨੇ ਉਹ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਜਿਹੜੇ ਨੇ ਉਹ ਲੋਹੜੀ ਦਾ ਤਿਉਹਾਰ ਮਨਾਉਣ ਵਾਸਤੇ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਤੇ ਚੱਲ ਪਈਆਂ ਨੇ। ਇੱਧਰ ਵੀ ਇੱਕ ਤ- ਤਸਵੀਰ ਤੁਹਾਨੂੰ ਦਿਖਾ ਦਾਂਗੇ ਬਾਜ਼ਾਰ ਦੇ ਵਿੱਚ ਕਿ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਵਾਸਤੇ ਨਿਕਲ ਚੁੱਕੇ ਨੇ। ਤੇਰਾਂ ਤਰੀਕ ਨੂੰ ਲੋਹੜੀ ਹੈ ਤੇ ਤੇਰਾਂ ਤਰੀਕ ਤੋਂ ਪਹਿਲਾਂ ਜਿਹੜੀਆਂ ਨੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਜੇ ਗੱਲਬਾਤ ਕਰ ਲਈਏ ਬਟਾਲੇ ਦੀ ਤੇ ਬਟਾਲੇ ਵਿੱਚ ਵੀ ਪਤੰਗਬਾਜ਼ੀ ਜਿਹੜੀ ਏ ਉਹ ਸ਼ਰਤਾਂ ਲਗਾ ਕੇ ਹੁੰਦੀ ਹੈ। ਬੜਾ ਸ਼ੌਂਕ ਹੁੰਦਾ ਏ ਕਿ ਪਤੰਗਬਾਜ਼ੀ ਕਰਨੀ ਹੈ। ਕਹਿੰਦੇ ਨੇ ਉਮਰਾਂ 'ਚ ਰੱਖਿਆ ਏ ਕਿ ਦਿਲ ਹੋਣਾ ਚਾਹੀਦਾ ਜਵਾਨ। ਜੇ ਦਿਲ ਜਵਾਨ ਆ ਤੇ ਵਾਕਿਆ ਹੀ ਤਾਂ ਹੀ ਜਿਹੜਾ ਇਹ ਸ਼ੌਂਕ ਪੂਰਾ ਕੀਤਾ ਜਾਂਦਾ। ਇੱਧਰ ਵੀ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਕਿ ਵੇਖੋ ਕਿੱਡੀਆਂ ਵੱਡੀਆਂ ਵੱਡੀਆਂ ਜਿਹੜੀਆਂ ਪਤੰਗਾਂ ਨੇ, ਕਿੱਡੀਆਂ ਵੱਡੀਆਂ ਵੱਡੀਆਂ ਪਤੰਗਾਂ ਨੇ ਜਿਹੜੀਆਂ ਉਹ ਇੱਥੇ ਤੁਹਾਨੂੰ ਮਿਲ ਜਾਣਗੀਆਂ। ਭੱਪ ਦੀ ਹੱਟੀ ਹੈ ਬਟਾਲਾ ਸ਼ਹਿਰ ਦੇ ਵਿੱਚ, ਗੁਰਦੁਆਰਾ ਡੇਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਜਿਹੜੀ ਏ ਉਹ ਤੁਹਾਨੂੰ ਭੱਪ ਦੀ ਹੱਟੀ ਦਿਖੇਗੀ। ਉੱਥੇ ਜਿਹੜੀਆਂ ਰੌਣਕਾਂ ਲੱਗੀਆਂ ਹੁੰਦੀਆਂ ਨੇ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਏ ਮੇਲਾ ਲੱਗਿਆ। ਸੋ ਬੜਾ ਵਧੀਆ ਤਿਉਹਾਰ ਮਨਾਇਆ ਜਾਂਦਾ ਬਟਾਲਾ ਦੀ ਧਰਤੀ ਤੇ, ਪਤੰਗਬਾਜ਼ੀ ਹੁੰਦੀ ਹੈ ਸ਼ਰਤਾਂ ਲਗਾ ਕੇ। ਗੱਲਬਾਤ ਕਰਦੇ ਆ, ਕੀ ਕਹਿਣਾ ਹੈ, ਕਰਦੇ ਆ ਗੱਲਬਾਤ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੇ?
ਮੇਰਾ ਨਾਮ ਕਪਲ ਮਲਹੋਤਰਾ ਜੀ।
ਕਪਲ ਜੀ, ਕਿੰਨੀ ਉਮਰ ਹੈ ਤੁਹਾਡੀ?
ਉਨਾਸੀ ਸਾਲ ਜੀ।
ਉਨਾਸੀ ਸਾਲ ਉਮਰ ਹੈ। ਕਹਿੰਦੇ ਬਟਾਲਾ ਦੀ ਲੋਹੜੀ ਜਿਹੜੀ ਹੈ ਦੇਖਣ ਯੋਗ ਹੁੰਦੀ ਹੈ। ਆਸਮਾਨ ਦੇ ਉੱਤੇ ਪਤੰਗਾਂ ਹੀ ਪਤੰਗਾਂ ਨਜ਼ਰ ਆਉਂਦੀਆਂ ਨੇ। ਤੇ ਪਹਿਲਾਂ ਅਹ, ਤੁਸੀਂ ਜਦੋਂ ਪਤੰਗਬਾਜ਼ੀ ਕਰਦੇ ਸੀ ਕਿੰਨੇ ਦੀ ਪਤੰਗ ਮਿਲਦੀ ਤੇ ਹੁਣ ਕਿੰਨੇ ਦੀ ਮਿਲਦੀ ਹੈ?
ਉਦੋਂ ਮਸਾਂ ਹੀ ਸਾਨੂੰ ਦੋ ਕੁ ਰੁਪਈਏ ਮਿਲਦੇ ਹੁੰਦੇ ਸੀਗੇ ਤੇ ਜਾਓ ਆਪਣੀ ਪਤੰਗਾਂ ਗੁੱਡੀਆਂ ਲੈ ਆਓ ਤੇ ਦੋ ਰੁਪਇਆਂ ਚ ਲਾ ਕੇ ਤੇ ਖੁਸ਼ ਹੋ ਜਾਈਦਾ ਸੀ।
ਜੀ। ਜੀ।
ਤੇ ਹੁਣ ਤਾਂ ਬੱਚੇ ਕਿਤੇ ਥੋੜੀ ਨਹੀਂ ਕਰਦੇ, ਜਿੰਨੀ ਮਰਜ਼ੀ ਲੈ ਜਾਣ, ਸੈਂਕੜੇ ਹਜ਼ਾਰਾਂ ਦੀਆਂ ਗੁੱਡੀਆਂ ਲੈ ਜਾਂਦੇ।
ਜੀ।
ਸ਼ੌਂਕ ਦੀ ਗੱਲ ਆ। ਇਹ ਤਿਉਹਾਰ ਐਸਾ ਬਟਾਲੇ ਦਾ ਬੜਾ ਮਸ਼ਹੂਰ ਤਿਉਹਾਰ ਆ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬਾਹਰੋਂ ਬਾਹਰੋਂ ਸੱਦੀਦਾ ਵੀ ਸਾਡੇ ਬਟਾਲੇ ਆਣ ਕੇ ਲੋਹੜੀ ਦਾ ਤਿਉਹਾਰ ਦੇਖੋ, ਤੇ ਬੜੇ ਖੁਸ਼ ਹੋ ਕੇ ਜਾਂਦੇ ਸੀ।
ਕਿੱਥੋਂ ਕਿੱਥੋਂ ਰਿਸ਼ਤੇਦਾਰ ਆਉਂਦੇ ਨੇ? ਕਹਿੰਦੇ ਬਟਾਲੇ ਦੇ ਵਿੱਚ ਵਾਕਿਆ ਹੀ ਬੜਾ ਵਧੀਆ ਤਿਉਹਾਰ ਜੀ।
ਉਹ ਦਿੱਲੀੋਂ, ਜਲੰਧਰੋਂ, ਲੁਧਿਆਣਿਓਂ ਬਹੁਤ ਲੋਕੀ ਆਉਂਦੇ, ਬੜੇ ਰਿਸ਼ਤੇਦਾਰ ਸਾਡੇ ਆਉਂਦੇ ਸੀ।
ਜੀ। ਜੀ।
ਪਰ ਇਹਨਾਂ ਲੋਕਾਂ ਅੱਗੇ ਇਹ ਪ੍ਰਾਰਥਨਾ ਵਾ ਕਿ ਜਿੱਦਾਂ ਪਿਆਰ ਮੁਹੱਬਤ ਨਾਲ ਮਨਾਉਂਦੇ ਰਹੇ, ਪਿਆਰ ਮੁਹੱਬਤ ਨਾਲ ਇਹ ਤਿਉਹਾਰ ਮਨਾਉਣ, ਖੁਸ਼ੀ ਖੁਸ਼ੀ ਮਨਾਉਣ। ਖੁਸ਼ੀਆਂ ਦਾ ਤਿਉਹਾਰ ਹੈ ਤੇ ਪਿਆਰ ਨਾਲ ਮਨਾਉਣ, ਕੋਈ ਲੜਾਈ ਝਗੜਾ ਨਾ ਹੋਵੇ।
ਜੀ।
ਦੂਜਾ ਇਹ ਆ ਕਿ ਚਾਈਨਾ ਡੋਰ ਨੂੰ ਪਰਹੇਜ਼ ਕਰੋ।
ਜੀ।
ਪ੍ਰਸ਼ਾਸਨ ਨੂੰ ਵੀ ਚਾਹੀਦਾ ਔਰ ਲੋਕਾਂ ਨੂੰ ਵੀ ਚਾਹੀਦਾ ਕਿ ਚਾਈਨਾ ਡੋਰ ਤੇ ਪਰਹੇਜ਼ ਕਰੋ, ਕਿਉਂਕਿ ਜਿਹੜੀ ਗੁੱਡੀ ਹੈ ਨਾ ਵਧੀਆ, ਉਹ ਚੜ੍ਹਦੀ ਵੀ ਦੂਜੇ ਧਾਗੇ ਦੀ ਡੋਰ ਤੇ ਹੈ, ਇਸ ਡੋਰ ਤੇ ਚੰਗੀ ਚੜ੍ਹਦੀ ਨਹੀਂ।
ਜੀ। ਹੁਣ ਦੀ ਲੋਹੜੀ ਤੇ ਪਹਿਲੀ ਲੋਹੜੀ 'ਚ ਕੀ ਅੰਤਰ ਹੈ ਜੀ, ਉਹ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਉਦੋਂ ਦੀ ਲੋਹੜੀ ਤੇ ਹੁਣ ਦੀ ਲੋਹੜੀ ਦਾ ਕੀ ਅੰਤਰ ਹੈ? ਕਿਉਂਕਿ ਉਦੋਂ ਕਹਿੰਦੇ ਨੇ ਕਿ ਘਰ ਵਿੱਚ ਵੀ ਸ਼ੀਸ਼ਾ ਕੁੱਟ ਕੇ ਬਣਾਉਣਾ, ਮੰਜੇ ਦੇ ਨਾਲ ਉੱਤੇ ਕਰਕੇ ਤੇ ਬਣਾਉਂਦੇ ਸੀ ਕਿ ਮੇਰੀ ਪਤੰਗ ਦੀ ਡੋਰ ਜਿਹੜੀ ਨਾ ਬਹੁਤ ਵਧੀਆ ਲੱਗੇ। ਹੁਣ ਤੇ ਉਹਦੇ 'ਚ ਕੀ ਅੰਤਰ ਹੈ?
ਅੱਗੇ ਘਰ ਘਰ ਦੇ ਵਿੱਚ ਸ਼ਰੇਸ਼ ਪਾ ਕੇ, ਸ਼ੀਸ਼ਾ ਪਾ ਕੇ, ਮੱਝ ਵਾਲਾ ਉਹਨੂੰ ਬਣਾ ਕੇ ਤੇ ਡੋਰ ਘਰ ਹੀ ਲਾ ਲੈਂਦੇ ਸੀ ਮੰਜੇ ਦੇ ਆਲੇ ਦੁਆਲੇ ਲਪੇਟ।
ਜੀ। ਜੀ।
ਤੇ ਬੜੇ ਖੁਸ਼ ਹੁੰਦੇ ਹੋਈਦਾ ਸੀਗਾ, ਲੈ ਵੀ ਲਾਈ।
ਜੀ।
ਤੇ ਹੁਣ ਤੇ ਹਜ਼ਾਰਾਂ ਰੁਪਇਆਂ ਦੀ ਡੋਰ, ਹਜ਼ਾਰਾਂ ਰੁਪਇਆਂ ਦੀਆਂ ਗੁੱਡੀਆਂ ਲੈ ਜਾਂਦੇ ਆ।
ਜੀ ਅੱਛਾ
ਤੁਸੀਂ ਲੋਹੜੀ ਵਾਲੇ ਦਿਨ ਅਸਮਾਨ ਤੇ ਦੇਖੋ, ਤੁਹਾਨੂੰ ਅਸਮਾਨ ਨਜ਼ਰ ਨਹੀਂ ਆਏਗਾ, ਗੁੱਡੀ ਗੁੱਡੀ ਨਜ਼ਰ ਆਏਗੀ, ਪਤੰਗ ਹੀ ਨਜ਼ਰ ਆਏਗੀ।
ਜੀ, ਪਤੰਗ ਹੀ ਦਿਖੇਗੀ, ਜੀ।
ਹਰ ਕੋਠੇ ਤੇ, ਕੋਈ ਕੋਠਾ ਤੁਹਾਨੂੰ ਐਸਾ ਖਾਲੀ ਨਹੀਂ ਉਹ ਮਕਾਨ ਦਾ ਜਿਸ ਮਕੋ- ਕੋਠੇ ਦੇ ਉੱਤੇ ਲੋਕ ਨਹੀਂ ਖੜੇ, ਸਿਰਫ ਇਸੋ ਤਿਉਹਾਰ ਮਨਾਉਣ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਹੜੀ ਦਾ ਤਿਉਹਾਰ ਜਿਨ੍ਹਾਂ ਬੱਚਿਆਂ ਨੇ ਮਨਾਉਣਾ, ਸਿਆਣਿਆਂ ਨੇ ਮਨਾਉਣਾ, ਤੁਸੀਂ ਤੇ ਚਲੋ ਇੰਨੀ ਉਮਰ ਹੋ ਗਈ, ਅੱਜ ਵੀ ਕਿਤੇ ਬਰਕਰਾਰ ਰੱਖਿਆ ਸ਼ੌਂਕ।
ਇਹੋ ਇਹੋ ਹੀ ਮੈਸੇਜ ਆ ਸਾਰਿਆਂ ਨੂੰ ਤੇ ਪਿਆਰ ਨਾਲ, ਮੁਹੱਬਤ ਨਾਲ ਆਪਣਾ ਇਹ ਤਿਉਹਾਰ ਮਨਾਉਣ, ਕੋਈ ਲੜਾਈ ਝਗੜੇ ਵਾਲੇ ਪਾਸੇ ਨਾ ਪੈਣ। ਸ਼ਰਤਾਂ ਵੀ ਲਾਉਂਦੇ ਆ ਤੇ ਸ਼ਰਤਾਂ ਨੂੰ ਇੱਕ ਇਹੋ ਜਿਹੀ ਚੀਜ਼ ਨਾ ਬਣਾਉਣ ਵੀ ਜਿਹਦੀ ਗੁੱਡੀ ਕੋਈ ਕੱਟੀ ਜਾਏ, ਵੱਢੀ ਜਾਵੇ, ਕੋਈ ਲੜਾਈ ਝਗੜਾ ਹੋਏ।
ਜੀ, ਜੀ, ਪਿਆਰ ਦੇ ਨਾਲ।
ਇਹਨੂੰ ਮਰੀ ਪਰਹੇਜ਼ ਕਰਨ, ਕਿਉਂਕਿ ਇਹ ਤਿਉਹਾਰ ਹੀ ਪਿਆਰ ਦਾ ਵਾ।
ਜੀ।
ਇਹ ਤਿਉਹਾਰ ਹੀ ਭਰਾ ਪਿਆਰ ਦਾ ਵਾ। ਬੜੇ ਪੈਸੇ ਖਰਚਦੇ ਲੋਕੀ, ਵੱਡੇ ਤੋਂ ਵੱਡਾ ਗੁੱਡਾ ਇਹੋ ਜਿਹਾ ਤੇ ਅਸੀਂ ਦੇਖਿਆ ਹੀ ਨਹੀਂ ਸੀ ਕਦੀ।
ਜੀ
ਜਿਹੋ ਜਿਹੇ ਹੁਣ ਗੁੱਡੇ, ਇਹੋ ਜਿਹੇ ਨਹੀਂ ਦੇਖੇ।
ਜੀ ਜੀ
ਪਿਆਰ ਨਾਲ ਰਹਿਣ, ਮੁਹੱਬਤ ਨਾਲ ਰਹਿਣ, ਆਪਣਾ ਮੌਜ ਮੇਲਾ।
ਲਓ ਜੀ, ਗੱਲਬਾਤ ਕੀਤੀ, ਉਨਾਸੀ ਸਾਲ ਦੀ ਉਮਰ ਆ, ਪਰ ਕਿਤੇ ਨਾ ਕਿਤੇ ਅੱਜ ਵੀ ਸ਼ੌਂਕ ਜਿਹੜਾ ਬਰਕਰਾਰ ਰੱਖਿਆ ਹੈ। ਲੋਹੜੀ ਦਾ ਤਿਉਹਾਰ ਮਨਾਉਂਦੇ ਨੇ ਸ਼ਰਤਾਂ ਲਗਾ ਕੇ। ਬਟਾਲੇ ਦੀਆਂ ਤਸਵੀਰਾਂ ਨੇ ਕਿ ਜਿੱਥੇ ਹਰ ਸਾਲ ਸਾਰੇ ਪੰਜਾਬ 'ਚ ਲੋਹੜੀ ਮਨਾਈ ਜਾਂਦੀ ਹੈ, ਪਰ ਬਟਾਲੇ ਦੀ ਲੋਹੜੀ ਹੈ ਜਿਹੜੀ ਉਹ ਵੇਖਣ ਯੋਗ ਹੁੰਦੀ ਹੈ। ਕਰਦੇ ਹਾਂ ਗੱਲਬਾਤ, ਕੀ ਨਾਮ ਹੈ? ਸੋ ਨਮਸਕਾਰ ਜੀ।
ਲਾਲੀ ਨਗਰ ਜੀ।
ਲਾਲੀ ਜੀ, ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਐਡਵਾਂਸ ਲੋਹੜੀ ਦੀਆਂ। ਤੇ ਕਿੱਦਾਂ ਦੀ ਪਤੰਗਬਾਜ਼ੀ ਹੁੰਦੀ ਹੈ ਬਟਾਲਾ ਦੇ ਵਿੱਚ? ਕਹਿੰਦੇ ਸ਼ਰਤਾਂ ਲਗਾ ਲਗਾ ਕੇ ਲੱਗਦੀ। ਤੇ ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਇੱਕ ਚੌਂਹਠ ਸਾਲ ਦੀ ਜੀ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਵਾਂਗਾ।
ਜੀ।
ਦੇਖੋ, ਲੋਹੜੀ ਜਿਹੜੀ ਹੈਗੀ ਹੈ ਪੂਰੇ ਮਤਲਬ ਅਹ, ਪੂਰੇ ਹਿੰਦੁਸਤਾਨ ਦੇ ਦਾ ਤਿਉਹਾਰ ਹੈ।
ਜੀ।
ਕਿਤੇ ਇਹਨੂੰ ਲੋਹੜੀ ਕਹਿ ਲਓ, ਕਿਤੇ ਮਾਘੀ ਕਹਿ ਲਓ, ਕਿਤੇ ਮਕਰ ਸੰਕ੍ਰਾਂਤੀ ਕਹਿ ਲਓ, ਕਿਤੇ ਪੋਂਗਲ ਕਹਿ ਲਓ, ਇਹ ਮਤਲਬ ਪੂਰੇ ਮਤਲਬ ਹਿੰਦੁਸਤਾਨ ਮਨਾਈ ਜਾਂਦੀ ਹੈ।
ਜੀ ਜੀ
ਲੇਕਿਨ ਬਟਾਲਾ ਦੀ ਲੋਹੜੀ ਦਾ ਖਾਸ ਕਰੇਜ ਹੈ। ਬਟਾਲਾ ਬੜੀ ਦੇਰ ਤੋਂ ਹੀ, ਜੋ ਸਾਡੇ ਜੰਮਣ ਤੋਂ ਪਹਿਲਾਂ ਸਮਝ ਲਓ ਭਈ ਪਤੰਗਬਾਜ਼ੀ ਦਾ ਗੜ੍ਹ ਵਾ।
ਜੀ।
ਇੱਥੇ ਬੜੇ ਬੜੇ ਪਤੰਗਬਾਜ਼ ਹੋਏ ਨੇ, ਬੜੇ ਬੜੇ ਨਾਮ ਉਹਨਾਂ ਦੇ ਹੋਏ ਨੇ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਕੋਈ ਕਰੇਜ ਹੋਰ ਹੁੰਦਾ ਸੀ ਲੋਹੜੀ ਦਾ। ਸਾਨੂੰ ਦੋ ਚਾਰ ਰੁਪਏ ਮਿਲਣੇ ਘਰੋਂ, ਅਸੀਂ ਇੱਕ ਡੋਰ ਲੈ ਕੇ ਆਣੀ, ਮਾਝਾ ਲੈ ਕੇ ਆਣਾ, ਉਹ ਘਾਹ ਡੋਰ ਲਗਾਉਂਦੇ ਰਹੇ ਆ ਉਦੋਂ ਇੱਕ ਲੋਹੜੀ ਦਾ।
ਜੀ ਜੀ।
ਲੇਕਿਨ ਜਦੋਂ ਦੀ ਲੇਕਿਨ ਸੱਚਾਈ ਇਹ ਹੈ ਕਿ ਜਦੋਂ ਦੀ ਉਹ ਡੋਰ ਆ ਗਈ ਨਾ, ਜਿਹਨੂੰ ਕਹਿੰਦੇ ਆ ਅਹ ਚਾਈਨਾ ਡੋਰ, ਗੱਟੂ, ਉਹਨੇ ਲੋਕਾਂ ਦੀ ਲੋਹੜੀ ਦਾ ਮਜ਼ਾ ਹੀ ਕਿਰਕਰਾ ਕਰਤਾ। ਕੋਈ ਮਜ਼ਾ ਨਹੀਂ ਹੈਗਾ ਲੋਹੜੀ ਦਾ ਹੁਣ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਾਂਗਾ ਕਿ ਦੇਖੋ, ਜੇ ਹਾਈ ਕੋਰਟ ਨੇ ਜਾਂ ਸੁਪਰੀਮ ਕੋਰਟ ਨੇ ਉਹਨੂੰ ਪ੍ਰਤੀਬੰਧ ਕੀਤਾ ਤੇ ਇਹਦੇ ਉੱਪਰ ਪੂਰੀ ਸਖਤੀ ਕਰੋ। ਜਿਹਦੇ ਕੋਲ ਫੜੀ ਜਾਂਦੀ ਹੈ ਉਹ ਤੇ ਦੋ ਸੌ ਅਠਾਸੀ ਨਹੀਂ, ਉਹਦੇ ਤੇ ਦੋ ਸੌ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦਾ ਪਰਚਾ ਕਰੋ, ਤਾਂ ਕਿ ਲੋਕਾਂ ਨੂੰ ਇਹ ਦੁਬਾਰਾ ਤੋਂ ਫਿਰ ਉਹੀ ਮੁੜ ਕੇ ਧਾਗੇ ਦੇ ਡੋਰ ਅਪਣਾਉਣ ਲੋਕੀ। ਵੈਸੇ ਤਾਂ ਹੁਣ ਮੈਂ ਮੈਂ ਸੁਣਿਆ ਵੀ ਇਸ ਵਾਰੀ ਡੋਰ ਉਹ ਆ ਗਈ ਮਾਰਕੀਟ 'ਚ ਔਰ ਕਾਫੀ ਠੱਲ ਪਾਈ ਆ। ਲੋਕਾਂ ਨੂੰ ਚਾਹੀਦਾ ਵੀ ਉਹ ਜੇ ਮਜ਼ਾ ਲੈਣਾ ਲੋਹੜੀ ਦਾ, ਪੈਸੇ ਖਰਚਣੇ ਆ, ਤੇ ਕਮ ਸੇ ਕਮ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ ਔਰ ਦੂਜੀ ਡੋਰ ਦਾ ਇਸਤੇਮਾਲ ਕਰੋ।
ਸੋ ਕਹਿੰਦੇ ਲਾਲੀ ਜੀ, ਪਹਿਲਾਂ ਅਹ, ਤੁਸੀਂ ਕਿ- ਇੰਨੀ ਦੇਰ ਦੇ ਪਤੰਗਬਾਜ਼ੀ ਕਰਦੇ ਪਏ ਹੋ, ਪਹਿਲਾਂ ਬੜਾ ਸ਼ੌਂਕ ਹੁੰਦਾ ਸੀ ਕਿ ਘਰੇ ਹੀ ਆਪਾਂ ਡੋਰ ਲਾ ਲਾ ਆਪਣੀ, ਉੱਤੇ ਰਸ਼ ਬੜਾ ਹੋਣਾ ਤੇ ਘਰੇ ਲਾਣੀ ਕਿ ਸਾਡੀ ਜਿਹੜੀ ਡੋਰ ਵਧੀਆ ਹੋਵੇ, ਕੱਚ ਕੁੱਟ ਕੇ ਪਾਣਾ, ਮਾਝਾ ਲਾਣਾ, ਬੜੀ ਬੜੀ ਤਿਆਰੀ ਹੁੰਦੀ। ਪਰ ਹੁਣ ਕਿਤੇ ਨਾ ਕਿਤੇ ਉਹ ਵੀ ਬੜਾ ਅਹ, ਫਰਕ ਪਿਆ ਉਹਨਾਂ ਦੇ ਪਰਿਵਾਰਾਂ ਤੇ ਵੀ ਤੇ ਅਹ, ਤੁਹਾਡਾ ਵੀ ਜਿਹੜਾ ਚਾਅ ਘਟ ਗਿਆ।
ਦੇਖੋ ਜੀ, ਉਹਨਾਂ ਦਾ ਤਾਂ ਪਰਿਵਾਰ ਖਤਮ ਹੋ ਗਏ ਨੇ। ਜਿਹੜੇ ਡੋਰ ਲਗਾਉਂਦੇ ਸੀ, ਪਰੰਪਰਾਗਤ ਡੋਰ ਲਗਾਉਂਦੇ ਸੀ, ਉਹ ਤੇ ਵਿਚਾਰੇ ਬੇਕਾਰ ਹੋ ਗਏ ਨੇ। ਇੱਕ ਡੋਰ ਵਾਲੇ ਕੋਲ ਦਸ ਬੰਦੇ ਹੁੰਦੇ ਸੀ, ਉਹ ਉਹਦੀ ਰੋਟੀ ਰੋਜੀ ਰੋਟੀ ਚੱਲਦੀ ਸੀ। ਅੱਜ ਇੱਥੇ ਲਗਾ ਰਿਹਾ, ਕੱਲ ਜੰਮੂ ਲਗਾ ਰਿਹਾ, ਫਿਰ ਕਪੂਰਥਲੇ ਲਗਾ ਰਿਹਾ, ਫਿਰ ਜਲੰਧਰ ਲਗਾ ਰਿਹਾ, ਕਿ ਵੱਖੋ ਵੱਖ ਜਗ੍ਹਾ ਦੇ ਲੋਕ ਲੋਕੀ ਲੋਹੜੀ ਮਨਾਉਂਦੇ ਨੇ, ਉਹ ਪਤੰਗਬਾਜ਼ੀ ਕਰਦੇ ਨੇ। ਇਸ ਚਾਈਨਾ ਡੋਰ ਨੇ ਉਹਨਾਂ ਲੋਕਾਂ ਨੂੰ ਬਿਲਕੁਲ ਬੇਕਾਰ ਕਰਤਾ। ਚਾਈਨਾ ਡੋਰ ਜਿਹੜੀ ਹੈ, ਇਹ ਕੰਮ ਹੈਗਾ ਹੈ ਵੱਡੇ ਸਰਮਾਏਦਾਰ ਲੋਕਾਂ ਦਾ, ਭਈ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਚ ਸਟਾਕ ਇਕੱਠਾ ਕਰ ਲਓ ਤੇ ਜੇ ਲੋਹੜੀ ਆਵੇ ਉਹ ਵੇਚ ਦਿਓ। ਇਹ ਮੋਟੇ ਲੋਕਾਂ ਦਾ ਕੰਮ, ਵੱਡੇ ਮਗਰਮੱਛ ਨੇ। ਉਸ ਕਰਕੇ ਜਿਹੜੇ ਛੋਟੇ ਵਿਚਾਰੇ ਡੋਰ ਲਗਾਉਣ ਵਾਲੇ ਦਿਹਾੜੀਦਾਰ ਸੀ, ਉਹਨਾਂ ਦਾ ਕਾਰੋਬਾਰ ਖਤਮ ਹੋ ਗਿਆ। ਸਾਨੂੰ ਇਹ ਵੀ ਸੋਚਣਾ ਚਾਹੀਦਾ ਹੈ। ਔਰ ਮੈਂ ਜਿਹੜੇ ਪਤੰਗਬਾਜ਼ ਨੇ, ਪਤੰਗ ਚੜਾਉਣ ਵਾਲੇ ਨੇ, ਉਹਨਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਆਪ ਖੁਦ ਹੀ ਉਸ ਡੋਰ ਦਾ ਬਹਿਸ਼ਕਾਰ ਕਰ ਦਿਓ ਤਾਂ ਕਿ ਤੁਹਾਨੂੰ ਡੋਰ ਚੜਾਉਣ ਦਾ ਮਜ਼ਾ ਆਵੇ।
ਸੋ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਿਹੜੇ ਪਤੰਗਬਾਜ਼ੀ ਦੇ ਸ਼ੌਂਕ ਰੱਖਦੇ ਨੇ? ਤੁਸੀਂ ਬਟਾਲੇ ਦੀ ਗੱਲ ਕੀਤੀ, ਅੱਜ ਵੀ ਕਿਤੇ ਨਾ ਕਿਤੇ ਤੁਹਾਡਾ ਸ਼ੌਂਕ ਬਰਕਰਾਰ ਹੈ। ਉਦੋਂ ਕਿੰਨੇ ਦੀ ਪਤੰਗ ਮਿਲਦੀ ਸੀ ਤੇ ਹੁਣ ਕਿੰਨੇ ਦੀ ਪਤੰਗ ਮਿਲਦੀ ਹੈ?
ਦੇਖੋ ਜੀ, ਜੇ ਉਸ ਟਾਈਮ ਦੀ ਲੋਹੜੀ ਦਾ ਕੰਪੈਰੀਜ਼ਨ ਕਰ ਲਈਏ ਤੇ ਅੱਜ ਦਾ ਕਰ ਲਈਏ ਤੇ ਜ਼ਮੀਨ ਅਸਮਾਨ ਦਾ ਫਰਕ ਹੈ। ਬ- ਜ਼ਮੀਨ ਅਸਮਾਨ ਦੀ ਬਹੁਤ ਜ਼ਿਆਦਾ ਫਰਕ ਹੈ। ਉਦੋਂ ਜਿਸ ਬੰਦੇ ਕੋਲ ਦੋ ਚਾਰ ਰੁਪਏ ਦੀ ਪਤੰਗ ਹੁੰਦੀ ਸੀ ਨਾ, ਉਹਨੂੰ ਕਹਿੰਦੇ ਸੀ ਮਹੱਲੇ ਦਾ ਅਮੀਰ ਸ਼ਾਹੂਕਾਰ ਦਾ ਬੱਚਾ।
ਜੀ ਜੀ
ਪੰਜ ਦਸ ਪੈਸੇ ਦੀ ਪਤੰਗ ਆਮ ਸੀ, ਪੰਜ ਦਸ ਪੈਸੇ ਦੀ ਪਤੰਗ।
ਹਾਂਜੀ ਹਾਂਜੀ
ਦੋ ਦੁਕਾਨਾਂ ਬੜੀਆਂ ਮਸ਼ਹੂਰ ਸੀ ਉਸ ਟਾਈਮ ਸ਼ਹਿਰ 'ਚ, ਜੀਤੀ ਦੀ ਗੁੱਡੀ ਤੇ ਕੁੰਜ ਦੀ ਪਤੰਗ।
ਜੀ
ਜੀਤੀ ਦੀ ਗੁੱਡੀ ਤੇ ਕੁੰਜ ਦੀ ਪਤੰਗ ਇਹ ਮਸ਼ਹੂਰ ਸੀ। ਦੋ ਦੁਕਾਨਾਂ ਸੀ ਉਸ ਟਾਈਮ ਸ਼ਹਿਰ ਦੇ ਵਿੱਚ। ਤੁਸੀਂ ਹਿਸਾਬ ਲਾਓ ਕਿ ਲੋਹੜੀ ਦਾ ਕੀ ਮੁੱਲ ਹੋਏਗਾ। ਅੱਜ ਸ਼ਹਿਰ ਦੇ ਵਿੱਚ ਵੱਡੀਆਂ ਵੱਡੀਆਂ ਕਮ ਸੇ ਕਮ ਦੋ ਸੌ ਦੁਕਾਨ ਹੈ ਸ਼ਹਿਰ ਦੇ ਵਿੱਚ, ਔਰ ਜਿੱਥੇ ਇੱਕ ਇੱਕ ਪਤੰਗ ਜਿਹੜੀ ਹੈ ਦੋ ਦੋ ਹਜ਼ਾਰ ਰੁਪਏ ਦੀ ਵੀ ਹੈਗੀ ਹੈ। ਆਹ ਦੇਖੋ, ਇਹ ਜਿਹੜਾ ਹੈਗਾ ਕੋਈ ਪੰਜ ਸੌ ਰੁਪਏ ਦਾ, ਕੋਈ ਅੱਠ ਸੌ ਰੁਪਏ ਦਾ, ਕੋਈ ਹਜ਼ਾਰ ਰੁਪਏ ਦਾ, ਕੋਈ ਦੋ ਹਜ਼ਾਰ ਰੁਪਏ ਦਾ। ਪੈਸੇ ਦੀ ਕੋਈ ਕਮੀ ਨਹੀਂ, ਪੈਸਾ ਬਹੁਤ ਹੈ, ਉਸ ਜ਼ਮਾਨੇ ਨਾਲੋਂ ਪੈਸਾ ਬਹੁਤ ਹੈ, ਲੇਕਿਨ ਚਾਈਨਾ ਡੋਰ ਨੇ ਲੋਕਾਂ ਦੀ ਲੋਹੜੀ ਦਾ ਮਜ਼ਾ ਖਤਮ ਕਰਤਾ। ਔਰ ਮੈਂ ਅਪੀਲ ਕਰਾਂਗਾ ਲੋਕਾਂ ਨੂੰ ਕਿ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ। ਇਹ ਤਿਉਹਾਰ ਬੜਾ ਪਵਿੱਤਰ ਤਿਉਹਾਰ ਹੈ, ਇਹਨੂੰ ਰਲ ਮਿਲ ਕੇ ਮਨਾਓ, ਖੁਸ਼ੀਆਂ ਨਾਲ ਮਨਾਓ, ਵਿਆਹ ਵਿਰੋਧ ਤੋਂ ਬਿਨਾਂ ਮਨਾਓ। ਅਗਰ ਪ- ਪਤੰਗ ਬੋ ਹੋ ਗਈ ਹੈ ਤਾਂ ਹੋਣ ਦਿਓ ਯਾਰ, ਉਹਨੂੰ ਈਗੋ ਨਾ ਬਣਾਓ। ਉਸ ਇੱਕ ਲੋ- ਲੋਹੜੀ ਦੇ ਮੇ- ਇੱਕ ਪਤੰਗ ਕਰਕੇ ਤੁਸੀਂ ਆਪਸ ਵਿੱਚ ਵੈਰ ਵਿਰੋਧ ਨਾ ਕਰੋ, ਉਹਨੂੰ ਛੱਡ ਦਿਓ। ਬੜਾ ਵਧੀਆ ਤਿਉਹਾਰ ਹੈ ਤੇ ਮੈਂ ਫਿਰ ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਵੀ, ਲੋਕਾਂ ਨੂੰ ਵੀ ਕਿ ਚਾਈਨਾ ਡੋਰ ਦਾ ਬਹਿਸ਼ਕਾਰ ਕਰੋ।
ਲੋ ਜੀ, ਗੱਲਬਾਤ ਕੀਤੀ ਹੈ ਪਤੰਗਬਾਜ਼ੀ ਦੀ ਬਟਾਲਾ ਦੇ ਵਿੱਚ ਸ਼ੌਂਕ ਪਤੰਗ ਦਾ ਜਿਹੜਾ ਸ਼ੌਂਕ ਆ ਪਤੰਗਬਾਜ਼ੀ ਦਾ, ਉਹ ਸ਼ੌਂਕ ਜਿਹੜਾ ਅੱਜ ਵੀ ਕਿਤੇ ਨਾ ਕਿਤੇ ਬਰਕਰਾਰ ਆ। ਉਮਰਾਂ ਤੇ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਅੱਜ ਵੀ ਇੰਨੀ ਉਮਰ ਹੋ ਗਈ ਹੈ ਪਰ ਕਿਤੇ ਨਾ ਕਿਤੇ ਫੇਰ ਵੀ ਪਤੰਗਬਾਜ਼ੀ ਦਾ ਸ਼ੌਂਕ ਜਿਹੜਾ ਏ ਬਰਕਰਾਰ ਹੈ। ਸੋ ਬੇਨਤੀ ਵੀ ਕਰਦੇ ਨੇ ਹੱਥ ਜੋੜ ਕੇ ਕਿ ਧਾਗੇ ਵਾਲੀ ਡੋਰ ਹੀ ਵਰਤੋ, ਚਾਈਨਾ ਡੋਰ ਤੋਂ ਗੁਰੇਜ਼ ਕਰੋ, ਕਿਉਂਕਿ ਚਾਈਨਾ ਡੋਰ ਜਿਹੜੀ ਏ ਉਹ ਕਿਤੇ ਨਾ ਕਿਤੇ ਸਾਰਿਆਂ ਵਾਸਤੇ ਨੁਕਸਾਨਦਾਇਕ ਹੈ। ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਗੱਲਬਾਤ ਵੀ ਕਰਾਂਗੇ ਭੱਪ ਦੀ ਹੱਟੀ, ਜਿੱਥੇ ਕਿ ਰੌਣਕਾਂ ਲੱਗੀਆਂ ਹੋਈਆਂ ਨੇ। ਗੱਲਬਾਤ ਵੀ ਕਰਦੇ ਆ ਕਿੰਨੇ ਤੋਂ ਲੈ ਕੇ ਕਿੰਨੇ ਤੱਕ ਜਿਹੜੀ ਪਤੰਗ ਮਿਲ ਜਾਂਦੀ ਏ, ਕਰਦੇ ਆ ਗੱਲਬਾਤ ਉਹਨਾਂ ਦੇ ਨਾਲ ਵੀ। ਸੋ ਗੱਲਬਾਤ ਕਰਦੇ ਕਰਦੇ ਆ ਬਟਾਲਾ ਦੇ ਭੱਪ ਦੀ ਹੱਟੀ, ਰੌਣਕਾਂ ਲੱਗੀਆਂ ਹੋਈਆਂ, ਵੱਡਾ ਬਾਜ਼ਾਰ ਡੇਰਾ ਸਾਹਿਬ ਗੁਰਦੁਆਰੇ ਦੇ ਲਾਗੇ ਦੁਕਾਨ ਹੈ।
ਵੱਡਾ ਪਿਆ।
ਹਰ ਸਾਲ ਐਦਾਂ ਹੀ ਰੌਣਕਾਂ ਲੱਗੀਆਂ ਹੁੰਦੀਆਂ ਨੇ। ਅੱਜ ਵੀ ਤੁਹਾਨੂੰ ਰੌਣਕਾਂ ਦਿਖਾਈਆਂ ਨੇ ਤੇ ਗੱਲਬਾਤ ਵੀ ਕਰਾਂਗੇ ਕਿੰਨੇ ਤੋਂ ਲੈ ਕੇ ਤੇ ਕਿੰਨੇ ਤੱਕ ਜਿਹੜੀ ਇਹਨਾਂ ਕੋਲ ਪਤੰਗ ਮਿਲ ਜਾਂਦੀ ਹੈ। ਕਰਦੇ ਹਾਂ ਗੱਲਬਾਤ। ਸੋ ਨਮਸਕਾਰ ਜੀ।
ਨਮਸਕਾਰ ਮਹਾਰਾਜ, ਕੀ ਹਾਲ ਜੀ?
ਜੀ ਕੀ ਨਾਮ ਜੇ?
ਪਾਪੋ ਜੀ।
ਭੱਪ ਦੀ ਹੱਟੀ ਬੜੀ ਮਸ਼ਹੂਰ ਹੈ, ਲੋਕ ਜਿਹੜੇ ਨੇ ਪਿੰਡਾਂ ਚੋਂ ਕੀ ਬੜੀ ਬੜੀ ਦੂਰੋਂ ਆਉਂਦੇ ਨੇ।
ਪਾਪੋ ਦੀ ਹੱਟੀ ਬੜੀ ਬੜੀ ਦੂਰੋਂ ਜੀ, ਬੜੀ ਬੜੀ ਦੂਰੋਂ ਗਾਹਕ ਆਉਂਦੇ।
ਕਿੰਨੇ ਤੋਂ ਸਟਾਰਟ ਹੁੰਦੀ ਹੈ ਜਿਹੜੀ ਪਤੰਗ ਤੁਹਾਡੇ ਕੋਲ ਤੇ ਕਿੰਨੇ ਤੱਕ ਦੇ ਮਿਲ ਜਾਂਦੀ ਹੈ?
ਸਾਡੇ ਕੋਲ ਦਸ ਰੁਪਏ, ਪੰਜ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਪਤੰਗ ਮਿਲਦੀ ਹੈ।
ਜੀ।
ਹੁਣ ਅੱਗੇ ਸਮਾਂ ਸੀਗਾ ਛੋਟੇ ਛੋਟੇ ਗੁੱਡੇ ਲੈਂਦੇ ਸੀ, ਹੁਣ ਦੋ ਦੋ ਹਜ਼ਾਰ ਨੂੰ ਹੱਥ ਪਾਉਂਦੇ ਆ।
ਜੀ।
ਪੰਜ ਸੌ ਦਾ ਪਤੰਗ, ਪਤੰਗ ਅੱਠ ਸੌ ਦੀ, ਦੋ ਦੋ ਹਜ਼ਾਰ ਨੂੰ ਹੱਥ ਪਾਉਂਦੇ ਆ।
ਅੱਛਾ ਜੀ। ਅੱਛਾ
ਬੜੇ ਵਧੀਆ ਡਿਜ਼ਾਈਨ ਸਾਡੇ ਕੋਲ ਹੁੰਦੇ ਆ।
ਜੀ।
ਸਭ ਤੋਂ ਅਖੀਰ ਤੇ ਸਾਡੀ ਦੁਕਾਨ ਹੈ।
ਜੀ।
ਬਾਜ਼ਾਰ ਕੋਈ ਵੀ ਗੁੱਡੀ ਨੂੰ ਤੁਹਾਨੂੰ ਹੱਥ ਨਹੀਂ ਲਾਉਣ ਦੇਗਾ।
ਜੀ।
ਪੱਪ ਦੀ ਹੱਟੀ ਤੇ ਆ ਕੇ ਕੋਈ ਕਵੇ ਇੱਕ ਦਰਜਨ ਦੇ ਦਿਓ ਗੁੱਡੀ, ਅਸੀਂ ਨਹੀਂ ਦਿੰਦੇ। ਅਸੀਂ ਕਹਿੰਦੇ ਆਪਣੀ ਮਰਜ਼ੀ ਦੇ ਡਿਜ਼ਾਈਨ ਲਾਓ।
ਅੱਛਾ ਜੀ।
ਇਸ ਕਰਕੇ ਸਾਡੀ ਦੁਕਾਨ ਤੇ ਗਾਹਕ ਆਉਂਦਾ।
ਜੀ।
ਸਾਡੇ ਨਾਲ ਦੀ ਵੈਰਾਈਟੀ ਨਹੀਂ ਕਿਤੋਂ ਮਿਲ ਸਕਦੀ, ਡਿਜ਼ਾਈਨ ਨਹੀਂ ਕਿਤੋਂ ਮਿਲ ਸਕਦੇ।
ਜੀ।
ਰੇਟ ਸਾਡੇ ਬਿਲਕੁਲ ਜਾਇਜ਼ ਹੁੰਦੇ ਜੀ, ਬਹੁਤ ਵਧੀਆ।
ਜੀ। ਲੋਕੇਸ਼ਨ ਕਿੱਥੇ ਹੈ, ਕਿੱਥੇ ਦੁਕਾਨ ਤੁਹਾਡੀ, ਉਹ ਲੋਕੇਸ਼ਨ ਦੱਸੋ ਆਪਣੀ।
ਵੱਡਾ ਬਾਜ਼ਾਰ ਨਜ਼ਦੀਕ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਦੇ ਕੋਲ ਪੱਪ ਦੀ ਹੱਟੀ।
ਜੀ। ਪੱਪ ਦੀ ਹੱਟੀ ਦੇ ਉੱਤੇ ਲੋਕ ਜਿਹੜੇ ਲੈ ਕੇ ਜਾਂਦੇ ਨੇ, ਕਹਿੰਦੇ ਪਤੰਗਬਾਜ਼ੀ ਦਾ ਵੀ ਮਜ਼ਾ ਜਿਹੜਾ ਬਟਾਲੇ ਵਿੱਚ ਹੀ ਸ਼ਰਤਾਂ ਲੱਗਦੀਆਂ।
ਮੈਂ ਕਿਹਾ ਬਟਾਲੇ ਨਾਲ ਦੀ ਲੋਹੜੀ ਕਿਤੇ ਹੈ ਹੀ ਨਹੀਂ ਜੀ। ਦੂਰੋਂ ਦੂਰੋਂ ਰਿਸ਼ਤੇਦਾਰ ਜਿਹੜੇ ਬਟਾਲੇ ਵਾਲੇ ਆ, ਆਪਣੇ ਰਿਸ਼ਤੇਦਾਰਾਂ ਨੂੰ ਇੱਥੇ ਸੱਦਦੇ ਆ ਲੋਹੜੀ ਮਨਾਉਣ ਲਈ।
ਅੱਛਾ ਜੀ। ਫੋਰਨ ਤੋਂ ਵੀ ਆਉਂਦੀਆਂ ਸਹੀ ਮਨਾਉਣ ਆਉਂਦੇ
ਇਹ ਤੁਸੀਂ ਵੇਖੋ ਗਾਹਕ ਅੰਦਰ ਕਿੱਦਾਂ ਸਾਡੇ ਮਤਲਬ ਚੱਲ ਜਾ।
ਜੀ। ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਬਾਹਰ ਤੱਕ ਵੀਡੀਓ ਦੇਖ ਰਹੇ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਲੋਹੜੀ ਬਾਰੇ?
ਹਾਂਜੀ, ਲੋਹੜੀ ਇਹੋ ਹੀ ਹੈ ਕਿ ਮਤਲਬ ਬੜੇ ਪਿਆਰ ਨਾਲ ਮਨਾਉਣ, ਚਾਈਨਾ ਡੋਰ ਦੀ ਬਰਖਾਸਤੀ ਕਰਨ, ਦੂਜੀ ਡੋਰ ਵਰਤਣ।
ਜੀ।
ਦੂਜੀ ਡੋਰ ਤੇ ਹੀ ਅਸੀਂ ਲੋਕ ਗੁੱਡੀ ਚੜਾਉਂਦੇ ਸੀ। ਅਸੀਂ ਤੁਸੀਂ ਜਿਹੜੇ ਧਾਗੇ ਧਾਗੇ ਵਾਲੀ ਡੋਰ ਤੇ ਚੜਾਉਂਦੇ ਪਏ ਗੁੱਡੀ, ਹੁਣ ਚਾਈਨਾ ਦਾ ਨਹੀਂ ਬਹਿਸ਼ਕਾਰ ਕਰਨ ਜੀ।
ਧਾਗੇ ਦੀ ਡੋਰ ਵੀ ਕਹਿੰਦੇ ਆ ਗਈ ਮਾਰਕੀਟ 'ਚ। ਜੀ ਜੀ, ਹੁਣ ਉਹੀ ਚੱਲਦੀ ਹੈ ਜੀ।
ਹਾਂਜੀ।
ਲੋ ਜੀ, ਗੱਲਬਾਤ ਕੀਤੀ ਹੈ ਦਸ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਜਿਹੜੀ ਪਤੰਗ ਤੁਹਾਨੂੰ ਮਿਲੇਗੀ। ਭੱਪ ਦੀ ਹੱਟੀ ਬਟਾਲਾ ਵੱਡੇ ਬਾਜ਼ਾਰ ਦੇ ਵਿੱਚ ਦੁਕਾਨ ਹੈ। ਹਰ ਸਾਲ ਜਿਹੜੀ ਏ ਐਦਾਂ ਹੀ ਉਹ ਪਤੰਗਬਾਜ਼ੀ ਦੇ ਵਿੱਚ ਵੱਡੀਆਂ ਵੱਡੀਆਂ ਪਤੰਗਾਂ ਲਿਆਂਦੇ ਨੇ। ਤੁਸੀਂ ਵੀ ਇੱਥੇ ਪਹੁੰਚੋ ਵੱਡੇ ਬਾਜ਼ਾਰ ਦੇ ਵਿੱਚ, ਦਸ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਤੁਸੀਂ ਪਤੰਗ ਲੈ ਕੇ ਜਾ ਸਕਦੇ ਹੋ। ਤੇ ਸਾਡੀ ਟੀਮ ਵੱਲੋਂ ਵੀ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਨਾਲ ਦੀ ਨਾਲ ਇੱਕ ਬੇਨਤੀ ਵੀ ਕਰਦੇ ਆ ਕਿ ਧਾਗੇ ਵਾਲੀ ਡੋਰ ਨਾਲ ਹੀ ਜਿਹੜੀ ਇਹ ਪਤੰਗਬਾਜ਼ੀ ਕਰੋ ਤੇ ਬਟਾਲਾ ਦੇ ਵਿੱਚ ਵੀ ਜਿਹੜੀ ਇਹ ਪਤੰਗਬਾਜ਼ੀ ਵੇਖਣ ਯੋਗ ਹੁੰਦੀ ਏ, ਕਿਉਂਕਿ ਸ਼ਰਤਾਂ ਲੱਗਦੀਆਂ ਨੇ ਇੱਥੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।